ਕੀ ਨਾਮ ਗਿੱਲ ਤੇਰਾਂ ਤੇਰਾਂ ਦੇ ਨਾਲ ਮਸ਼ਹੂਰ ਨੇ ਕਿ ਅਮਰੀਕਾ ਦੇ ਵਿੱਚ।
ਗਿੱਲ ਬ੍ਰਦਰ ਤੇਰਾ ਗਿੱਲ ਬ੍ਰਦਰ।
ਅੱਜ ਇਸ ਤੋਂ ਵੱਡੀ ਜਿਹੜੀ ਇਹਨਾਂ ਨੇ ਕਿ ਹੋਰ ਇੱਕ ਸੇਵਾ ਕੀਤੀ ਆ ਕਿ ਪਿੱਛੇ ਖੜਾ ਕਾਫੀ ਮਹਿੰਗਾ ਜਿਹੜਾ ਕਿ ਪਿੱਕਾ ਹੈ, ਹਾਂਜੀ, ਹਾਈ ਲੱਖ ਦਾ ਟੋਇਟਾ ਦਾ ਪਿੱਕਾ ਹੈ।
ਹਾਈ ਲੱਖ ਟੋਇਟਾ ਦਾ ਹਾਈ ਲੱਖ।
ਅੱਜ ਇਹ ਸੰਸਥਾ ਨੂੰ ਗਿੱਲ ਸਾਹਿਬ ਦੇ ਕੇ ਚੱਲੇ ਨੇਗੇ, ਮਾੜਾ ਜਿਹਾ ਕੀ ਹੋ ਜੀ। ਤੇ ਅਸੀਂ ਨੌਜਵਾਨ ਤੇ ਬਾਈ ਮਨਜੋਤ ਖੜੇ ਨੇਗੇ। ਪਹਿਲੇ ਦਿਨ ਤੋਂ ਲੈ ਕੇ ਜਦੋਂ ਪਾਣੀ ਆਇਆ ਉਦੋਂ ਤੋਂ ਲੈ ਕੇ ਹੀ ਜਦੋਂ ਬਾਈ ਮਨਜੋਤ ਸੇਵਾ ਦੇ ਵਿੱਚ ਲੱਗੇ ਹੋਏ ਨੇਗੇ। ਮੈਨੂੰ ਇਸ ਕਰਕੇ ਮੈਂ ਭਰੇ ਮਨ ਨਾਲ ਇੱਕ ਗੱਲ ਹੋਰ ਵੀ ਕਹਿ ਰਿਹਾ, ਮੈਨੂੰ ਦੁੱਖ ਹੁੰਦਾ ਜਦੋਂ ਕਿਸੇ ਨਾ ਕਿਸੇ ਤਰੀਕੇ ਨਾਲ ਆ ਕੇ ਕੋਈ ਨਾ ਕੋਈ ਚੈਨਲ ਜਿਹੜੀ ਕੋਈ ਕੋਈ ਗੱਲ ਕਰ ਦਿੰਦਾ, ਉਹਦਾ ਦੁੱਖ ਹੁੰਦਾ। ਪੂਰੀ ਗੱਲ ਸੋਚੇ ਪੜਤਾਲੇ ਬਿਨਾਂ ਪਾ ਕੇ ਵੀਡੀਓ ਪਾ ਦੇਣੀ, ਉਹਦਾ ਦੁੱਖ ਹੁੰਦਾ। ਉਦੋਂ ਬਾਈ ਮਨਜੋਤ ਨੇ ਉਦੋਂ ਵੀ ਮੇਰੇ ਨਾਲ ਗੱਲ ਸਾਂਝੀ ਕਰੀ। ਪਰ ਇਸ ਪ੍ਰਕਾਰ ਜਿਸ ਪ੍ਰਕਾਰ ਮਨਜੋਤ ਸੇਵਾ ਨਿਭਾ ਰਿਹਾ, ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤੇ ਗਿੱਲ ਸਾਹਿਬ ਦਾ, ਅਮਰੀਕਾ ਵਾਲਿਆਂ ਦਾ, ਮੈਂ ਤੇ ਸਾਡੇ ਭਰਾ ਵੀਰ ਜੀ ਖੜੇ ਨੇਗੇ, ਵਿੱਕੀ ਜੀ ਖੜੇ ਨੇਗੇ, ਵੱਡੇ ਬਾਈ ਖੜੇ ਨੇਗੇ, ਨਿਤਨ ਨਿਤੇਸ਼ ਖੜੇ ਨੇਗੇ, ਸੋਈ ਸਾਹਿਬ ਖੜੇ ਨੇਗੇ।
ਵਿੱਕੀ ਵਿੱਕੀ ਸਿੰਘ, ਨਿਤੇਸ਼।
ਆ ਮਨਜੋਤ ਬਾਈ ਵੱਲੋਂ ਇਹ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਭਰਾਵਾਂ ਕਰਕੇ ਹੀ ਜਿਹੜਾ ਐਡੀਆਂ ਵੱਡੀਆਂ ਸੇਵਾਵਾਂ, ਐਡੇ ਵੱਡੇ ਕਾਰਜ ਕੀਤੇ ਜਾ ਰਹੇ ਨੇਗੇ। ਮੈਂ ਬਾਈ ਜੀ ਨੂੰ ਸਾਰਿਆਂ ਨੂੰ ਕਹੂੰਗਾ ਕਿ ਇੱਕ ਮਿੰਟ ਦੇ ਵਿੱਚ ਗੱਲ ਤੇ ਬਾਈ ਜੀ ਦਾ, ਗਿੱਲ ਸਾਹਿਬ ਦਾ ਧੰਨਵਾਦ ਕੀਤਾ ਜਾਵੇ।
ਇਹਨਾਂ ਦਾ
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਆਪਾਂ ਆਪਾਂ ਜਿੰਨੇ ਵੀ ਇੱਥੇ ਸੇਵਾ ਕਰਨੇ ਪਏ ਆ ਨਾ, ਆਪਾਂ ਸੇਵਾ ਕਰਦੇ ਨਹੀਂ ਪਏ ਜੀ, ਆਹ ਆਹ ਸਾਨੂੰ ਖੁਸ਼ੀ ਮਿਲਣ ਦੀ ਆ, ਅਸੀਂ ਆਪਣੇ ਲਈ ਕਰਨੇ ਪਏ, ਆਪਾਂ ਕਿਸੇ ਲਈ ਨਹੀਂ ਕਰਦੇ ਪਏ।
ਹੱਥ ਰੱਖ ਲਓ ਪਾਣੀ ਨਾਲ।
ਆਹ ਸਾਡੇ ਮਨ ਨੂੰ ਖੁਸ਼ੀ ਮਿਲਦੀ ਪਈ ਆ ਸਾਰਾ ਕੰਮ ਕਰਕੇ। ਜੇ ਸਾਨੂੰ ਖੁਸ਼ੀ ਨਾ ਮਿਲੇ, ਆਪਾਂ ਨਾ ਕਰੀਏ। ਬੰਦੇ ਨੂੰ ਜਿਹੜੀ ਚੀਜ਼ ਸਵਾਦ ਹੁੰਦਾ, ਉਹ ਹੀ ਕੰਮ ਕਰਦਾ। ਭਾਈ ਨੂੰ ਸੇਵਾ ਕਰਕੇ ਹਰ ਇੱਕ ਦੀ ਵੱਖਰੀ ਵੱਖਰੀ ਸੇਵਾ ਹੁੰਦੀ। ਜਿਹੜਾ ਯੋਧਾ ਉਹਨੇ ਯੁੱਧ ਕਰਨਾ, ਜਿਹੜਾ ਗ੍ਰੰਥੀ ਉਹਨੇ ਪਾਠ ਕਰਨਾ, ਜਿਹਨੇ ਘੋੜੇ ਦੀ ਸੇਵਾ ਉਹਨੇ ਘੋੜੇ ਦੀ ਸੇਵਾ ਕਰਨੀ। ਸੋ ਹਰ ਬੰਦਾ ਆਪਣੀ ਆਪਣੀ ਸੇਵਾ ਨਿਭਾ ਰਿਹਾ, ਬੜੇ ਵਧੀਆ ਤਰੀਕੇ ਨਾਲ ਨਿਭਾ ਰਿਹਾ। ਦੇਖੋ, ਮੈਨੂੰ ਬਾਕੀ ਸਾਰਿਆਂ ਦਾ ਤਾਂ ਕੋਈ ਏਡਾ ਪਤਾ ਨਹੀਂ, ਇੱਕ ਭਾਈ ਆਪਾਂ ਮਨਜੋਤ ਭਾਈ ਨਾਲ ਫਰੋਮ ਡੇ ਵਨ ਚਾਰ ਪੰਜ ਸਾਲ ਤੋਂ ਭਾਈ ਨੂੰ ਮੈਂ ਜਾਣਨਾ। ਆਪਾਂ ਭਾਈ ਨਾਲ ਜੁੜਿਆ ਤੇ ਦੂਜੇ ਆਪਾਂ ਜੁੜਿਆ ਖਾਲਸਾ ਏਡ ਨਾਲ। ਆਹ ਦੋਵਾਂ ਤੇ ਇੱਦਾਂ ਹੈ ਕਿ ਅੱਖਾਂ ਬੰਦ ਕਰਕੇ ਸਾਨੂੰ ਯਕੀਨ ਹੈ। ਤੇ ਮਨਜੋਤ ਭਾ ਦੀ ਇੱਕ ਸਿਫਤ ਤੇ ਦਸ ਸਾਲ ਹੋ ਗਏ, ਇਹਨਾਂ ਨੇ ਕਦੀ ਕਿਸੇ ਤੋਂ ਪੈਸੇ ਨਹੀਂ ਮੰਗੇ, ਕਦੀ ਕਿਤੇ ਸਕੈਨਰ ਨਹੀਂ ਪਾਇਆ, ਕਦੀ ਡੋਨੇਸ਼ਨ ਇਕੱਠੀ ਨਹੀਂ ਕੀਤੀ। ਹੁਣ ਵੀ ਮੈਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਦੱਸੋ ਕੀ ਚਾਹੀਦਾ, ਕਹਿੰਦੇ ਕੁਛ ਨਹੀਂ ਚਾਹੀਦਾ, ਕਹਿੰਦੇ ਸਾਰਾ ਕੁਛ ਹੀ ਹੈਗਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਕੋਈ ਚੀਜ਼ ਹੁੰਦੀ ਦੱਸਿਆ ਕਰੋ, ਆਪ ਪੁੱਛਣਾ ਪੈਂਦਾ ਕੀ ਚਾਹੀਦਾ, ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਜੀ।
ਬਿਲਕੁਲ।
ਠੀਕ ਹੈ ਜੀ। ਸੋ ਇੱਦਾਂ ਦੇ ਬੰਦਿਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਹੁਣ ਮੈਂ ਵੀ ਕੁਛ ਚੀਜ਼ ਲੈ ਕੇ ਆ ਸਕਦਾ ਤੇ ਬਾਹਰੋਂ ਬਾਹਰ ਵੰਡ ਕੇ ਜਾ ਸਕਦੇ, ਉਹ ਤਾਂ ਕੋਈ ਫਾਇਦਾ ਨਹੀਂ ਹੋਣਾ ਕਿ ਇਹ ਪਾਸੇ ਨਹੀਂ ਲੱਗਣੀ। ਉਹ ਸਿੱਧੇ ਹੱਥਾਂ 'ਚ ਜਿਹੜਾ ਬੰਦਾ ਗਰਾਊਂਡ ਤੇ ਵਰਕ ਕਰਨ ਡਿਆ, ਉਹਦੇ ਹੱਥ 'ਚ ਚੀਜ਼ ਫੜਾਓ। ਆਪਾਂ ਵੀਡੀਓ ਬਣਾਉਣ ਦੇ ਮਾਰੇ ਆਪ ਹੀ ਪਿੱਛੇ ਪਿੱਛੇ ਵੰਡ ਕੇ ਨਾ ਚੱਲ ਜਾਈਏ ਕਿ ਮੈਂ ਵੀਡੀਓ ਬਣਾਉਣੀ ਤੇ ਮੈਂ ਪਿੱਛੇ ਪਿੱਛੇ ਆਪਣੇ ਹੱਥੀਂ ਵੰਡਦੀ ਤੇ ਕਰ ਲਿਆ।
ਬੰਦਾ ਅੱਗੇ ਲੱਗੇ, ਇਹਨੂੰ ਅੱਗੇ ਰਹਿਣ ਦਿਓ, ਆਪਾਂ ਇਹਦੇ ਪਿੱਛੇ ਖੜੇ ਆ, ਆਪਾਂ ਪਿੱਛੇ ਰਹਿਣਾ, ਅੱਗੇ ਨਾ ਆਉਣ ਦੀ ਕੋਸ਼ਿਸ਼ ਕਰੋ ਕੋਈ। ਉਹ ਜਿਹੜਾ ਅੱਗੇ ਆਉਣ ਦੀ ਕੋਸ਼ਿਸ਼, ਉਹਨੇ ਸਾਰੇ ਕੰਮ ਜਿੱਦਾਂ ਹੁਣ ਗਿੱਲ ਸਾਹਿਬ ਨੇ ਆਏ ਨੇ, ਆਪਣੀ ਸੇਵਾ ਨਿਭਾ ਕੇ ਚੱਲੇ ਨੇ। ਹੁਣ ਜੇ ਆਈ ਆਪ ਇਹਨਾਂ ਨੇ ਕੁਝ ਕਰਨਾ ਹੋਏ, ਆ ਸਾਡੀ ਹਿੰਮਤ ਨਹੀਂ ਹੈ ਉਹਨਾਂ ਕਰਨ ਦੀ।
ਹਾਂਜੀ ਹਾਂਜੀ।
ਹਰ ਇੱਕ ਦੀ ਆਪਣੀ ਆਪਣੀ ਸੇਵਾ, ਮਨਜੀਤ ਭਾਈ ਦੀ ਆਪਣੀ, ਭਾਨੇ ਭਾ ਦੀ ਆਪਣੀ, ਨਿਤੇਸ਼ ਭਾ ਦੀ ਆਪਣੀ, ਆਪਣੀ ਆਪਣੀ ਸੇਵਾ ਨਿਭਾਓ। ਜਿਹਦੀ ਜਿ- ਜਿਸ ਕਾ ਕੰਮ ਉਸੀ ਕੋ ਸਾਜੇ, ਮੈਂ ਇੰਨਾ ਕਹਿਣਾ ਚਾਹਾਂਗਾ ਜੀ। ਤੇ thank you Baba ji, ਤੁਹਾਡਾ ਬਹੁਤ ਬਹੁਤ, ਤੁਹਾਡਾ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਇੱਕ
ਸਾਰ
ਭਾਨੇ ਭਾਈ, ਸਤਾਰਾਂ ਲੱਖ ਦੀ ਇੱਕ ਕਿਸ਼ਤੀ ਜਿਹੜੀ
ਇੱਕ
ਕਿਸ਼ਤੀਆਂ
ਪੱਚੀ ਜਣੇ ਰੈਸਕਿਊ ਕਰਕੇ ਲਿਆਊਗੀ, ਉਹ ਵੀ ਆਰਡਰ ਕਰਤੀ, ਉਹ ਆਉਣੇ ਵਾਲੀ ਆ।
ਉਹ ਵੀ ਦਿੱਤੀ
ਥੋੜਾ ਜਿਹਾ ਦੂਰੋਂ ਬਣਨੀ ਸੀਗੀ, ਉਹ ਪੂਨੇ
ਪੂਨੇ ਤੋਂ, ਪੂਨੇ ਤੋਂ
ਕਰੋ ਭਾਨੇ।
ਤੋਂ ਬਣਨੀ ਸੀ। ਸਤਾਰਾਂ ਲੱਖ ਦੀ ਕਿਸ਼ਤੀ, ਇਹ ਨਹੀਂ ਦੇਖਿਆ ਵੀ ਤਿੰਨ ਕਿਸ਼ਤੀਆਂ ਬੰਦਿਆਂ ਨੂੰ ਲੈ ਕੇ, ਪੱਚੀਆਂ ਜਣਿਆਂ ਨੂੰ ਲੈ ਕੇ ਆ ਰਹੀਆਂ। ਇਹਨਾਂ ਨੇ ਵੀ ਕੀਤਾ ਵੀ ਆਪਾਂ ਹੱਲ ਕਰਨਾ, ਇੱਕ ਵਾਰ 'ਚ ਹੀ ਪੱਚੀ ਬੰਦੇ ਲੈ ਕੇ ਕਿਉਂ ਨਾ ਆਈ।
ਇੱਕ ਨਾ ਮਨਜੋਤ, ਇੱਕ ਮਿੰਟ ਮਨਜੋਤ,
ਬੋਲੇ ਸੋ ਨਿਹਾਲ।
ਇੱਕ ਨਾ ਗਿੱਲ ਸਾਹਿਬ ਨੇ ਵੀ, ਗਿੱਲ ਸਾਹਿਬ ਵੀ ਇਹ ਗੱਲ ਕਹਿ ਰਹੇ ਸੀ ਕਿ ਸਾਰੇ ਅਸੀਂ ਇੱਥੇ ਖੜੇ ਗੱਲ ਸੋਚ ਰਹੇ ਸੀ, ਤੁਸੀਂ ਆਏ ਨਹੀਂ ਸੀ ਹੈਗੇ, ਉਹਦੇ ਗੱਲ ਸੋਚ ਰਹੇ ਸੀ ਆਹ ਜਿਹੜੀ ਵੀਡੀਓ ਇਹਨੂੰ ਸਪੈਸ਼ਲੀ ਬਣਾਇਆ ਜਾਵੇ। ਤੇ ਅਸੀਂ ਵੀ ਇਹ ਤੋਂ ਪਹਿਲਾਂ ਵੀ ਆਪਾਂ ਇਹ ਬੱਸ ਦੇ ਵਿੱਚ ਗੱਲ ਕਰੀ ਸੀਗੀ, ਅਸੀਂ ਅਸੀਂ ਉਸ ਗੱਲ ਤੇ ਹੀ ਦੁਬਾਰਾ ਗੱਲ ਕਰਨਾ ਚਾਹੁੰਦੇ। ਬਾਈ ਜੀ ਨੇ ਵੀ ਉਹ ਗੱਲ ਉਦੋਂ ਕਰੀ ਸੀਗੀ। ਅਸੀਂ ਇਹ ਚੀਜ਼ ਕਹਿਣਾ ਚਾਹੁੰਦੇ ਹਾਂ ਵੀ ਮਨਜੋਤ ਬਾਈ ਇੱਕ ਸਪੈਸ਼ਲ ਹੀ ਮੂਹਰੇ ਲੱਗ ਕੇ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰ ਰਹੀਆਂ ਨੇਗੀਆਂ, ਇੱਕ ਕਾਲ ਦੇਵੇ, ਉਹਨਾਂ ਲਈ ਇਕੱਠੇ ਹੋ ਕੇ ਇੱਕ ਪਲੈਨਿੰਗ ਬਣਾ ਕੇ ਚੱਲਣਾ ਬੜਾ ਜ਼ਰੂਰੀ ਆ। ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਚੰਗੀ ਸੇਵਾ ਨਿਭਾ ਰਹੇ ਨੇਗੇ, ਬਹੁਤ ਜ਼ਿਆਦੇ। ਪਰ ਮੇਰੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਵੀ ਇਕੱਠੇ ਹੋ ਕੇ ਇੱਕ ਪਲੈਨਿੰਗ ਬਣਾ ਕੇ ਗੁਰੂ ਘਰ ਦੇ ਵਿੱਚ ਕਿਸੇ ਦੇ ਵਿੱਚ ਬੈਠ ਕੇ ਮੀਟਿੰਗ ਕਰਕੇ ਚੱਲਿਆ ਜਾਵੇ, ਤਾਂ ਕਿ ਜਿਹੜੀ ਸੇਵਾ, ਜਿਹੜੇ ਪੀੜਤ ਲੋਕ ਨੇ ਸਾਰੇ ਖੜੇ ਨੇਗੇ, ਇਹਨਾਂ ਦੀ ਸੇਵਾ ਬਿਹਤਰੀਨ ਤਰੀਕੇ ਨਾਲ ਹੋ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬੱਚਿਆਂ ਦਾ ਭਵਿੱਖ ਤੇ ਇਹਨਾਂ ਨੂੰ ਦੇਖਿਆ ਜਾਵੇ, ਕਿਉਂਕਿ ਆਟਾ ਦਾਲ ਕੰਨੀ ਇਹ ਲੋਕ ਭੁੱਖੇ ਨਹੀਂ ਮਰ ਰਹੇ। ਤੇ ਜਿਹੜੀਆਂ ਤੁਹਾਡੀਆਂ ਹੋਰ ਬਹੁਤ ਭਰਾਵਾਂ ਦੇ ਜ਼ਿੰਮੇਵਾਰੀਆਂ ਨੇਗੀਆਂ, ਅਸੀਂ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਮਨਜੋਤ ਬਾਈ ਨੂੰ ਬੇਨਤੀ ਕਰਦਾ ਵੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਰੀਕ ਦਿਓ, ਤਰੀਕ ਦੇ ਕੇ ਜਿਹੜੀਆਂ ਇਕੱਠੀਆਂ ਸੰਸਥਾਵਾਂ ਨੂੰ ਕਰਕੇ ਇੱਕ ਮੀਟਿੰਗ ਕਰਕੇ ਜਿਹੜਾ ਪਲੈਨਿੰਗ ਬਣਾ ਕੇ ਜਿਹੜਾ ਚੱਲਿਆ ਜਾਵੇ। ਧੰਨਵਾਦ। ਤੇ ਬਾਈ ਜੀ।
ਇੱਕ ਨਾ ਦੋ ਹਜ਼ਾਰ ਬਾਈ ਚ ਮੈਂ ਨਗਮਾ ਗਾਇਆ, ਮੇਰੇ ਜਥੇਦਾਰ ਵੀ ਖਲੋਤੇ ਨੇ ਦਲਬੀਰ ਸਿੰਘ ਗਿੱਲ ਨੇ। ਅਸੀਂ ਇੱਕ ਨਗਮਾ ਗਾਇਆ ਦੋ ਹਜ਼ਾਰ ਬਾਈ ਚ, ਪੁੱਤਰ ਪੰਜਾਬ ਸੇ ਤੇਰੇ ਵਾਪਸ ਪਿੰਡ ਆਉਣਗੇ। ਉਹ ਕੱਲ ਸੱਚ ਹੈ, ਜਦੋਂ ਵਿੱਕੀ ਵੀਰ ਸਪੈਸ਼ਲ ਆਇਆ ਨਾ, ਕੱਲ ਅਸੀਂ ਮਿਲੇ ਜਦੋਂ ਚੰਡੀਗੜ੍ਹ ਵੀਰ ਜੀ ਮਨਜੋਤ ਵੀਰ ਗਿੱਲ ਸਾਹਿਬ ਆਏ ਤਾਂ ਮੈਨੂੰ ਨਗਮਾ ਯਾਦ ਆਇਆ ਤੇ ਮੈਨੂੰ ਚੇਤਾ ਆਇਆ ਵੀ ਪੁੱਤਰ ਪੰਜਾਬ ਸੇ ਵਾਪਸ ਤੇਰੇ ਵਾਪਸ। ਬਹੁਤਾ ਤੂੰ ਡੋਲਿਆ ਨਾ ਕਰ, ਢਿੱਡ ਦੇ ਦੁੱਖ ਫੋਲਿਆ ਨਾ ਕਰ, ਆ ਕੇ ਗਲ ਵਕਣੀ ਇੱਕ ਦਿਨ ਘੁੱਟ ਕੇ ਤੈਨੂੰ ਪਾਉਣਗੇ। ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਮੁੜ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਪਿੰਡ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ। ਵੱਡਿਆਂ ਨੇ ਡੋਲ ਪਸੀਨਾ, ਔਖੇ ਹੋ ਲਈਆਂ ਜ਼ਮੀਨਾਂ, ਸੁੰਨੇ ਘਰ ਬਾਰ ਵੇਖ ਕੇ ਫਟਣੇ ਨੂੰ ਆਉਂਦਾ ਸੀਨਾ, ਹੱਥੀਂ ਵਾਹ ਕੇ ਪੈਲੀਆਂ ਕਣਕਾਂ ਉਗਾਉਣਗੇ। ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਪਿੰਡ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ। ਗਿੱਲ ਸਾਹਿਬ ਨਾਲ ਗੱਲ ਹੋਈ ਵਿੱਕੀ ਵੀਰ ਨਾਲ ਦੇ ਕਣਕਾਂ ਬੀਜ ਕੇ ਸਾਰਾ ਸੰਭਾਲ ਕੇ ਫੇਰ ਬਿਲਕੁਲ ਆ ਵੀਰ
ਫੇਰ ਫੇਰ ਜਾ
ਬੋਲੇ ਇੱਕ ਸਾਡੇ ਨਾਲ ਸਾਡੇ ਨਾਲ ਬਹੁਤ ਹੀ ਸਾਡੇ ਮਸ਼ਹੂਰ ਭਰਾ, ਤੁਸੀਂ ਦੇਖਿਆ ਹੀ ਹੋਣਾ ਕਿ ਨੌਜਵਾਨਾਂ ਨੂੰ ਬਹੁਤ ਵੱਡਾ ਪ੍ਰੇਰਿਤ ਕਰਦੇ ਨੇ। ਸਾਡੇ ਬਾਈ ਜੀ ਆਏ ਨੇਗੇ ਹਰਿਆਣਾ ਤੋਂ, ਨਿਤੇਸ਼ ਵੀਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ। ਤੇ ਅਸੀਂ ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ, ਕਿਉਂਕਿ ਇਹ ਵੀ ਚੰਗੀ ਸੋਚ ਤੇ ਪਹਿਰਾ ਦੇਣ ਵਾਲੇ ਇਨਸਾਨ ਨੇਗੇ। ਦੋ ਸ਼ਬਦ ਇਹ ਵੀ ਕਹਿਣਗੇ।
ਦੇਖੋ, ਪਹਿਲਾਂ ਤਾਂ ਇੱਕ ਹੀ ਗੱਲ ਕਹੂੰਗਾ ਸਾਰਿਆਂ ਨੂੰ, ਮੈਂ ਮੈਂ ਇਹਨਾਂ ਨੂੰ ਪਹਿਲਾਂ ਨਹੀਂ ਜਾਣਦਾ ਸੀ। ਮੇਰੀ ਗੱਲ ਹੋਈ ਸੀ ਤੇ ਵਿੱਕੀ ਬਾਜੀ ਨਾਲ, ਮੈਂ ਕਿਹਾ ਕਿੰਨੇ ਲੈ ਕੇ ਆਣੇ? ਕਹਿੰਦੇ ਪਿਆਰ ਲੈ ਕੇ ਆਓ। ਇੰਨੀ ਵੱਡੀ ਗੱਲ ਕੋਈ ਨਹੀਂ ਕਰ ਸਕਦਾ। ਮੈਂ ਕਿਹਾ ਕਿੰਨੇ ਲੈ ਕੇ ਆਵਾਂ ਬਾਜੀ? ਲੱਖ ਦੋ। ਕਹਿੰਦੇ ਕੁਛ ਨਹੀਂ ਆਣਾ, ਖਾਲੀ ਆ ਜਾ, ਪਿਆਰ ਲੈ ਕੇ ਆ ਜਾ। ਇਹ ਜੀ ਕੋਈ ਮੈਨੂੰ ਲੱਗਦਾ ਨਹੀਂ ਐਨਜੀਓ ਹੋਊਗੀ ਜਿਹੜੀ ਕਹੂਗੀ ਆ ਗੱਲ, ਉਹ ਕਹੂਗੀ ਆਟਾ ਲੈ ਕੇ ਆ ਜਾ, ਲੱਖ ਲੈ ਕੇ ਆ ਜਾ, ਦੋ ਲੱਖ ਲੈ ਕੇ ਆ, ਪੰਜ ਲੱਖ ਲੈ ਕੇ ਆ ਜਾ। ਕਹਿੰਦੇ ਖਾਲੀ ਆ ਜਾ ਬਸ, ਤੂੰ ਆ ਜਾ, ਇੰਨਾ ਕਾਫੀ ਹੈ। ਤੇ ਇੱਥੇ ਆ ਕੇ ਜਦੋਂ ਪਤਾ ਲੱਗਿਆ ਕਿ ਮਨਜੋਤ ਪਾਜੀ ਕਿੰਨੇ ਟਾਈਮ, ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਅੱਜ ਜਿਹੜੀ ਵੀ ਬਾਕੀ ਐਨਜੀਓ ਕੰਮ ਕਰੀ, ਮੈਂ ਕਹਿੰਦਾ ਬੁਰਾ ਨਹੀਂ ਕਹੂੰਗਾ, ਬਟ ਇਹ ਬੰਦੇ ਨੂੰ ਪਤਾ ਹੀ ਨਹੀਂ, ਬੰਦਾ ਜਾਂਦਾ ਲੈ ਕੇ ਆਉਂਦਾ, ਕੋਈ ਪਿੱਛੇ ਕੈਮਰਾ ਨੀ ਲੱਗਿਆ, ਕੋਈ ਪਿੱਛੇ ਸਕ੍ਰਿਪਟ ਨਹੀਂ ਗੀ, ਕੁਛ ਨਹੀਂਗਾ। ਜਾਇਆ ਜਿਵੇਂ ਗਰਾਊਂਡ ਤੇ ਕੰਮ ਕਰੇ ਨਾ, ਐਕਚੁਅਲੀ ਉਹ ਬੰਦਾ ਉਹ ਕੰਮ ਕਰ ਰਿਹਾ। ਤਾਂ ਮੈਂ ਫੇਰ ਹੀ ਕੰਮ ਕਰਨਾ, ਸਾਰਿਆਂ ਦਾ ਟਾਰਗੇਟ ਕੀ ਹੈ? ਸਾਰਿਆਂ ਦਾ ਟਾਰਗੇਟ ਹੈ ਜਨਤਾ ਦੀ ਸੇਵਾ ਕਰਨਾ, ਜਿਹੜਾ ਕੋਈ ਨੁਕਸਾਨ ਨੁਕਸਾਨ ਹੋਇਆ ਕਿਹਦਾ ਪੀੜਤ ਆ, ਉਹਨੂੰ ਉਹਦੇ ਕੋਲ ਮਦਦ ਪਹੁੰਚਾਉਣਾ। ਮੇਨ ਟਾਰਗੇਟ ਸਾਰਿਆਂ ਦਾ ਹੀ ਹੈ। ਤਾਂ ਕਿਉਂ ਨਾ ਆਪਾਂ ਸਾਰੇ ਇਕੱਠਾ ਹੋ ਕੇ ਕੰਮ ਕਰੀਏ, ਕਿਉਂਕਿ ਅੱਜ ਕੀ ਹੋ ਰਿਹਾ ਹੈ, ਪਹੁੰਚ ਤਾਂ ਆਪਣੇ ਕੋਲ ਇੱਥੇ ਪੰਜ ਸੌ ਰੁਪਏ ਰਿਹਾ ਤੇ ਪੀੜਤ ਕੋਲ ਜਾ ਰਿਹਾ ਪੰਜ ਰੁਪਏ, ਪੰਜ ਵੀ ਚੱਲ ਜੇ ਤਾਂ ਬਥੇਰੀ ਗੱਲ ਹੈ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ, ਕਿਉਂਕਿ ਤੁਸੀਂ ਆ ਰਹੇ ਹੋ ਕੋਈ ਲੱਖ, ਜਿਵੇਂ ਅੱਜ ਇਹ ਭਾਜੀ ਆਏ ਨੇ, ਇਹ ਆਪ ਕੁਛ ਲੈ ਕੇ ਸਿੱਧਾ ਮੇਨ ਐਨਜੀਓ ਦੇ ਹੱਥ 'ਚ ਫੜਾਇਆ ਵੀ ਆ ਫੜੋ, ਨਾ ਕਿ ਕਿਸੇ ਬੰਦੇ ਨੂੰ ਫੜਾਇਆ, ਨਾ ਕਿ ਉੱਥੋਂ ਕੋਈ ਬੰਦਾ ਖੜਾ ਕਿ ਰੋ ਰਿਹਾ ਕਿ ਮੈਨੂੰ ਦੇ ਦਿਓ। ਅੱਗੇ ਤੁਹਾਡੇ ਸਾਹਮਣੇ ਕੁਛ ਐਜਾ ਹੋ ਰਿਹਾ ਨਾ, ਤਾਂ ਸਿੱਧੀ ਐਨਜੀਓ ਨਾਲ ਜੁੜੋ ਜਿਹੜੀ ਤੁਹਾਨੂੰ ਚੰਗੀ ਲੱਗੇ। ਮੈਂ ਨਹੀਂ ਕਹਿ ਰਿਹਾ ਤੁਹਾਨੂੰ ਕਿਸੇ ਨਾਲ ਜੁੜੋ, ਜਿਹੜੀ ਤੁਹਾਨੂੰ ਚੰਗੀ ਲੱਗੇ ਉਹਦੇ ਨਾਲ ਜੁੜੋ, ਪਰ ਮੇਨ ਟਾਰਗੇਟ ਕੀ ਹੈ, ਜਿੰਨਾ ਵੀ ਤੁਸੀਂ ਲੈ ਕੇ ਆਓ ਉਹਨਾਂ ਅਗਲੇ ਕੋਲ ਪਹੁੰਚਣਾ ਚਾਹੀਦਾ। ਆ ਜਿਹੜਾ ਮਨਜੋਤ ਭਾਜੀ ਅੱਜ ਕਿੰਨੇ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਨੇ, ਅੱਜ ਦੇ ਨਹੀਂ ਕਿ ਦੋ ਹਜ਼ਾਰ ਉੱਨੀ ਵਿੱਚ ਲਿਆ ਸੀ ਤੁਸੀਂ,
ਉਹਨੇ ਵੋਟ ਦੋ ਹਜ਼ਾਰ ਉੱਨੀ ਚ ਲਿਆ, ਸੰਸਥਾ ਦੋ ਹਜ਼ਾਰ ਪੰਦਰਾਂ ਦੀ ਹੈ।
ਆਹ ਵੇਖੋ, ਮਤਲਬ ਤੇ ਤੁਹਾਨੂੰ ਪਤਾ ਵੀ ਨਹੀਂ ਹੋਣਾ, ਕਿਉਂਕਿ ਇਹ ਬੰਦਾ
ਦੋ ਹਜ਼ਾਰ ਪੰਦਰਾਂ ਸੰਸਥਾ, ਪਰ ਦੋ ਹਜ਼ਾਰ ਭਾਜੀ ਤੇਰਾਂ ਤੋਂ ਤੁਸੀਂ ਲੱਗੇ ਹੋ, ਬੰਦੇ ਛਡਵਾਏ ਤੁਸੀਂ
ਹਾਂ,
ਮਤਲਬ
ਗੁੱਜਰਾਂ ਕੋ,
ਬੰਦੇ ਤੇਰਾਂ ਦੇ।
ਮੇਰੀ ਗੱਲ, ਮਤਲਬ ਬਾਰਾਂ ਸਾਲ ਤੋਂ ਬੰਦਾ ਕੰਮ ਕਰ ਰਿਹਾ ਹੈ ਤੇ ਸਟਿਲ ਗਰਾਊਂਡ ਤੇ ਕੰਮ ਕਰ ਰਿਹਾ।
ਦੋ ਹਜ਼ਾਰ ਤੇਰਾਂ ਦੀ ਗੱਲ ਹੈ ਭਾਜੀ।
ਤਾਂ ਮੈਂ ਇੱਕ ਹੀ ਕਹਿਣਾ, ਜਿੰਨੇ ਹੈ ਅੱਗੇ ਵਧੋ, ਸਾਰੇ ਇਕੱਠੇ ਹੋ, ਕਿਉਂਕਿ ਹਲੇ ਜ਼ਰੂਰਤ ਪਤਾ ਕਦੋਂ ਪੈਣੀ ਹੈ, ਜਦੋਂ ਪਾਣੀ ਸੁੱਕ ਜਾਏ।
ਪਾਣੀ ਸੁੱਕ ਗਏ ਬਿਲਕੁਲ।
ਅਸਲੀ ਲੋੜ ਕਦੋਂ ਪਊਗੀ, ਜਦੋਂ ਵੇਖਣਾ ਕਿਹੜੇ ਕੌਣ ਖੜਾ ਰਹਿੰਦਾ, ਕਿਉਂਕਿ ਹੁਣ ਤਾਂ ਇੰਨਾ ਰਾਸ਼ਨ ਇਕੱਠਾ ਹੋਇਆ ਪਿਆ ਜਿਹਨੀ ਲੋੜ ਹੀ ਨਹੀਂ।
ਹਾਂ
ਪਰ ਜਦੋਂ ਪਾਣੀ ਸੁੱਕ ਜਾਏਗਾ ਨਾ, ਮੇਨ ਗੱਲ ਜਦੋਂ ਆਊਗੀ ਇਹਨਾਂ ਦਾ ਭਵਿੱਖ ਕੀ ਬਣਾਉਣਾ, ਕਿਉਂਕਿ ਵਰਤਮਾਨ ਤਾਂ ਸਹੀ ਹੈ, ਰੋਟੀ ਸਾਰਿਆਂ ਕੋਲ ਪਹੁੰਚ ਰਹੀ, ਰਾਸ਼ਨ ਸਾਰਿਆਂ ਕੋਲ ਪਹੁੰਚ ਰਿਹਾ, ਬਿਜਲੀ ਰਾਤ ਨੂੰ ਆ ਰਹੀ ਹੈ, ਬਟ ਜਦੋਂ ਪਾਣੀ ਸੁੱਕੇ ਬਾਅਦ ਗਰਾਊਂਡ ਦੀ ਸਥਿਤੀ ਜਦੋਂ ਪਤਾ ਲੱਗੂਗੀ ਬਹੁਤ ਲੋੜ ਪੈਣੀ ਹੈ, ਤਾਂ ਫੇਰ ਕਹਿਣਾ ਜੁੜੋ ਭਾਜੀ ਨਾਲ। ਭਾਜੀ ਬਹੁਤ ਗਰਾਊਂਡ ਦੇ ਲੈਵਲ ਤੇ ਕੰਮ ਕਰ ਰਹੇ ਨੇ, ਹਰ ਘਰ ਦੇ ਕੋਲ ਜਾ ਕੇ ਰਾਸ਼ਨ ਪਹੁੰਚਾਉਣਾ, ਇੱਕ ਇੱਕ ਮਦਦ ਕਰਨਾ। ਤੇ ਫਿਰ ਇੱਕ ਕਹਿਣਾ, ਪੰਜਾਬ ਪੰਜਾਬ ਪੰਜਾਬ, ਜੈ ਸ਼੍ਰੀ ਰਾਮ।
ਅੱਜ ਹਰਿਆਣਾ ਵੀ ਨਾਲ ਆ ਸਾਡਾ ਸਾਡਾ ਭਰਾ।
ਹਾਂ ਬਿਲਕੁਲ।
ਰਾਜਸਥਾਨ
ਰਾਜਸਥਾਨ।
ਇਹ ਭਰਾ ਸਾਡਾ ਬਹੁਤ ਖੜਦਾ ਨਾਲ
ਰਾਜਸਥਾਨ ਧਰਤੀ ਦੋਰਾਂ
ਹਰਿਆਣਾ ਵੀ ਨਾਲ ਆ, ਰਾਜਸਥਾਨ ਸਾਰੇ
ਆ। ਗਿੱਲ ਸਾਹਿਬ ਬਾਰੇ
ਸਾਰੇ ਆਪਣੇ ਨਾਲ ਹੈ ਭਾਜੀ।
ਭਰਾ ਨੇ ਜੀ।
ਭਾਵੇਂ ਹਰਿਆਣਾ ਭਾਵੇਂ ਰਾਜਸਥਾਨ, ਯਾਰਾ ਭਰਾ ਆ ਆਪਣਾ ਬਿਲਕੁਲ।
ਮੈਂ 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 ਹਮੇਸ਼ਾ ਇੱਕ ਗੱਲ ਕਹਿਣਾ, ਮੈਂ ਹਮੇਸ਼ਾ ਇੱਕ ਗੱਲ ਕਹਿਣਾ, ना हिंदू ना
ਹਾਂਜੀ, ਮਨਜੋਤ ਆ ਫੜਾ ਆ ਗੱਲ ਬੋਲ ਲੈ
ਹਾਂ
ਨਾ ਮੁਸਲਮਾਨ, ਅਸੀਂ ਆ ਭਾਈ ਭਾਈ।
सिख ना ईसाई ना मुसलमान हो तुम, एक जोश एक आवाज पूरा हिंदुस्तान हो तुम।
ਹਾਂ
ये बात हमेशा याद रखना।
ਆ ਇੱਕ ਇੱਕ ਆ ਜੇ ਨਾ ਹਿੰਦੂ ਨਾ ਨਾ ਸਿੱਖ ਨਾ ਹਿੰਦੂ ਨਾ ਮੁਸਲਮਾਨ ਨਾ ਈਸਾਈ, ਅਸੀਂ ਆ ਭਾਈ ਭਾਈ
ਭਾਈ ਭਾਈ ਭਾਈ ਭਾਈ।
भाई भाई बनी ਗੱਲ।
ਆ ਭਾਈ ਭਾਈ।
ਇਧਰ ਗਿੱਲ ਸਾਹਿਬ ਆ ਦੋ ਸ਼ਬਦ।
ਉਹ ਨਾ ਵੀਰ ਵੀਰ ਇੱਕ ਮਿੰਟ, ਵੀਰ ਉਹ ਕਹਿ ਰਿਹਾ ਵੀ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਮੁੜ ਕੇ, ਪਾਣੀ ਪਾਣੀ ਚ ਰਹੇ, ਪਰ ਆ ਖੜੇ ਆ ਹੁਣ ਉਹੀ ਗੱਲ ਵੀ ਸੰਸਥਾ ਨਾਲ ਜੁੜੇ ਆਪਾਂ, ਆਪਾਂ ਇਹਨਾਂ ਨੂੰ ਮਿਲਣਾ, ਸਾਰਾ ਕੁਝ ਹੋਊਗਾ।
ਹਾਂ ਮੈਂ ਪੁੱਛ ਲਓ ਪਹਿਲਾਂ ਹੀ ਪੂਰੀ ਗੱਲ।
ਹਜ਼ਾਰ ਪਿੰਡ ਕੀਤਾ ਨੌ ਆਪਾਂ ਹੈ।
ਹਾਂ ਹਜ਼ਾਰ ਕਿੱਲਾ, ਹਜ਼ਾਰ ਕਿੱਲਾ ਕੀਤਾ, ਪਰ ਆਪਾਂ ਕਰਾਂਗੇ
ਗਿੱਲ ਸਾਹਿਬ ਨੂੰ
ਹਾਂਜੀ,
ਫਿਰ ਤੋਂ ਵੀ ਵਧਾਵਾਂਗੇ ਆਪਾਂ।
ਆ ਗਿੱਲ ਸਾਹਿਬ
ਦੋ ਮਿੰਟ ਗਿੱਲ
ਆਹ ਬਾਈ ਦਾ ਪਹਿਲਾਂ ਹੀ ਗੱਲ ਕਰੋ।
ਬੋਲ, ਗਿੱਲ ਸਾਹਿਬ ਬੋਲ।
ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਨਜੋਤ ਜੋ ਕੰਮ ਕਰ ਰਹੇ ਆ ਬਹੁਤ ਜ਼ਿਆਦਾ ਵਧੀਆ ਕਰ ਰਹੇ ਆ। ਪੱਚੀ ਮਿੰਟ ਉਹਨਾਂ ਦੇ ਘਰ ਜਾ ਕੇ ਵੀ ਦੇਖਿਆ, ਪਰ ਕਈ ਬੰਦੇ ਫਿਰ ਵੀ ਗੱਲਾਂ ਕਰਦੇ, ਚੰਗਾ ਨਹੀਂ ਲੱਗਦਾ। ਸਾਨੂੰ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਆਪਾਂ ਤਾਂ ਘੜੀ ਦੀ ਘੜੀ ਆਉਣੇ ਆ, ਘੁੰਮ ਕੇ ਚਲ ਜਾਂਦੇ। ਜਿਹੜੇ ਰਾਤ ਦਿਨ ਇੱਥੇ ਰਹਿੰਦੇ, ਇਹਨਾਂ ਦਾ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਲੰਮੀ ਲੰਮੀ ਉਮਰ ਬਖਸ਼ੇ ਇਹਨਾਂ ਦੇ ਸਾਰੇ ਗਰੁੱਪ ਨੂੰ, ਇਹ ਚੜ੍ਹਦੀ ਕਲਾ 'ਚ ਰਵੇ ਜਥਾ ਜਿੰਨਾ ਵੀ ਆ। ਤੇ ਅਸੀਂ ਤਾਂ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਆ। ਇਹਨਾਂ ਨੇ ਹਜ਼ਾਰ ਕਿੱਲੇ ਦੀ ਗੱਲ ਕੀਤੀ ਆ ਜੀ। ਮੇਰੇ ਪਿੰਡ ਨਾਲ ਪੁਲੇ ਪਿੰਡ ਆ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀਗੀ। ਉਹ ਕਹਿੰਦੇ ਜੀ ਅਸੀਂ ਦਸ ਟਰੈਕਟਰ ਉਹਨਾਂ ਦੇ ਹੋਣਗੇ, ਦੋ ਟਰੈਕਟਰ ਮੇਰੇ, ਉੱਦਾਂ ਤਾਂ ਚਾਰ ਆ, ਦੋ ਦੇ ਸਾਊਂਡ ਬਹੁਤ ਹੈਵੀ ਲੱਗੇ ਆ, ਉਹ ਨਹੀਂ ਲਿਆ ਸਕਦਾ ਮੈਂ। ਮੈਂ ਦੋ ਟਰੈਕਟਰ ਆਪਣੇ, ਇੱਕ ਮੇਰਾ ਹੈਗਾ, ਇੱਕ ਨਵਾਂ ਲੈ ਕੇ ਹੋਰ ਲਾ ਰਿਹਾ। ਮਨਜੋਤ ਭਾਜੀ ਜਿੱਥੇ ਕਹਿਣਗੇ ਉਹ ਹਜ਼ਾਰ ਕਿੱਲੇ ਲਈ ਸਾਡੇ ਬਾਰਾਂ ਟਰੈਕਟਰ ਇੱਕ ਮਹੀਨੇ ਲਈ ਇਹਨਾਂ ਦੇ ਨਾਲ ਹੋਣਗੇ।
ਬੋਲੇ
ਬੋਲੇ ਸੋ ਨਿਹਾਲ।
ਤੇ ਇਹਨਾਂ ਲਈ ਮਨਜੋਤ ਭਾਜੀ ਦੇ ਜਿਹੜੇ ਟਰੈਕਟਰ ਉਹ ਚੱਲਣਗੇ ਇੱਕ ਮਹੀਨਾ, ਉਹਨਾਂ ਦੇ ਤੇਲ ਲਈ ਵੀਹ ਹਜ਼ਾਰ ਲੀਟਰ ਤੇਲ ਅਸੀਂ ਗਿੱਲ ਬ੍ਰਦਰ ਤੇਰਾਂ ਤੇਰਾਂ ਸਾਡੀ ਸੁਸਾਇਟੀ ਜਿਹੜੀ ਅਸੀਂ ਆਪਣੇ ਵੱਲੋਂ ਇਹਨਾਂ
ਬੋਲੇ ਸੋ ਨਿਹਾਲ।
ਬਾਕੀ ਜਿਹੜੇ ਇਹਨਾਂ ਨੇ ਜਿੰਨੇ ਵੀ ਉਹ ਕਿੱਲੇ ਕਿਹਾ, ਹਜ਼ਾਰ ਕਿੱਲਾ ਕਿਹਾ, ਉਹਦੇ ਲਈ ਕਣਕ ਦਾ ਵੀ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਕਰ ਸਕਾਂਗੇ ਉਹ ਵੀ ਦਿਆਂਗੇ ਇਹਨਾਂ ਨੂੰ। ਠੀਕ ਹੈ ਜੀ। ਬਾਕੀ ਪ੍ਰਮਾਤਮਾ ਸਾਡੇ ਭਰਾ ਨੂੰ ਚੜ੍ਹਦੀ ਕਲਾ ਰੱਖੇ। ਅਸੀਂ ਇਹਨਾਂ ਜੁੜ ਗਏ, ਹੁਣ ਤਾਂ ਲਾਈਫ ਟਾਈਮ ਇਹਨਾਂ ਨਾਲ ਹੀ ਰਵਾਂਗੇ ਜੀ। ਤੇ ਆ ਲਓ ਕਰੋ।
ਮਨਜੋਤ, ਗਿੱਲ ਸਾਹਿਬ ਕਹਿ ਰਹੇ ਹੁੰਦੇ ਨੇ ਮੈਂ ਨਹੀਂ ਹੁਣ ਵਾਪਸ ਜਾਣਾ ਅਮਰੀਕਾ, ਮੈਂ ਤੇ ਇੱਥੇ ਹੀ ਰਹਿਣਾ ਨਾਲ ਹੀ।
ਮੈਂ ਮੈਂ ਹੁਣ ਇਹਨਾਂ ਨਾਲ ਹੀ ਆ ਜੀ।
ਨਾਲ ਹੀ ਭਰਾ ਨੂੰ
ਆ ਮਾੜਾ ਪਾਣੀ ਜਾਣਾ ਪੈ ਪਾਣੀ ਜਾਣਾ ਪੈ।
ਮੈਂ ਆਪਣੇ ਮੈਂ ਆਪਣੇ ਪਰਿਵਾਰ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਜੀ ਮੈਂ ਬਾਬਿਆਂ ਨਾਲ ਉਹਨਾਂ ਦੀ ਸੇਵਾ 'ਚ।
ਉਹ ਪ੍ਰਵਾਸੀ ਸਾਡੇ ਭਰਾ ਵਾਪਸ ਮੁੜਨੇ ਸ਼ੁਰੂ ਹੋ ਗਏ ਇਹਨਾਂ ਦੇ ਸਿਰ ਤੇ ਹੀ। ਜਿਹੜਾ ਮੈਂ ਨਾ ਜਦੋਂ ਯੂਰਪ ਦੇ ਵਿੱਚ ਇੱਕੋ ਹੀ ਗੱਲ ਬੋਲ ਕੇ ਆਇਆ ਕਿ ਤੁਹਾਡੇ ਕੋਲੇ ਬੜੀਆਂ ਦਿਮਾਗ ਆ, ਤੁਹਾਡੇ ਕੋਲੇ ਬੜੀਆਂ ਪਲਾਨਿੰਗਾਂ ਨੇ, ਤੁਸੀਂ ਹੀ ਜਿਹੜਾ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹੋ, ਕਿਉਂਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਤੁਹਾਨੂੰ ਤੁਸੀਂ ਹੁਣ ਬਹੁਤ ਪੈਸਾ ਕਮਾ ਲਿਆ, ਤੁਸੀਂ ਪੰਜਾਬ ਨੂੰ ਮੂਹਰੇ ਹੋ ਕੇ ਅੱਗੇ ਤੁਸੀਂ ਸੰਭਾਲੋ। ਹੁਣ ਇਹ ਵੀ ਤੁਹਾਡੀ ਜ਼ਿੰਮੇਵਾਰੀ ਵੱਡੀ ਆ। ਹਾਂਜੀ, ਆ ਮਨਜੋਤ ਭਾਈ ਨੂੰ ਬਤਾ ਦਿਓ।
ਧੰਨਵਾਦ ਜੀ। ਮੈਂ ਤਾਂ ਇਹੀ ਕਹੂੰਗਾ, ਜਿਹੜੇ ਸਾਡੇ ਭਰਾ ਸਾਰੇ ਮੇਰੇ ਨਾਲ, ਮੇਰੇ ਵੱਡੇ ਭਰਾ ਆ, ਮੇਰੇ ਪਿੱਛੇ ਥੰਮ ਜੀ Baba Deep Singh Sewa Dal ਨੇ ਏਡੀ ਪੱਚੀਵੇਂ ਦਿਨ ਚ ਅੱਜ ਸੇਵਾ ਸ਼ਾਮਲ ਹੋਈ ਹੈ ਤੇ ਇਹੋ ਜਿਹੇ ਭਰਾਵਾਂ ਕਰਕੇ ਹੋਈ ਆ। ਤੇ ਗਿੱਲ ਸਾਹਿਬ ਤਾਂ ਜਿਹੜਾ ਮੈਂ ਤਾਂ ਇਹ ਕਹਿੰਦਾ ਭਾਨੇ ਵੀਰੇ, ਡੇਢ ਕਰੋੜ ਦਾ ਉਹ ਜਿਹੜਾ ਆਇਆ ਨਹੀਂ ਜਹਾਜ਼ ਜਿਹਾ ਟੌਰ, ਉਹ ਲੈਤਾ ਇਹਨਾਂ ਨੇ।
ਅਟੌਰ ਅਟੌਰ ਉਹ
ਅੱਛਾ,
ਪਹਿਲੇ ਦਿਨ ਕਿਤੇ ਘੁੰਮਦਾ ਦੇਖਿਆ, ਉਹਦਾ ਪਤਾ ਲੱਗਾ ਉਹਦੀ ਪਰਫਾਰਮੈਂਸ ਹੀ ਹੈ ਨਹੀਂ ਗੀ।
ਉਹ ਲੀਡਰਾਂ ਦੀਆਂ ਫੋਟੋਆਂ ਵਾਸਤੇ ਆ।
ਉਹਦਾ ਇੱਕ ਸਿਰਫ ਐਵੇਂ ਹੀ ਆ, ਜਦੋਂ ਨੂੰ ਪਾਣੀ ਦਾ ਤੇਜ਼ ਵਹਾਅ ਗਿਆ ਉਧਰ ਨੂੰ ਚੱਲ ਜਾਂਦਾ। ਉਹ ਬੰਦ ਕੀਤਾ।
ਕੰਮ ਉਹਦਾ ਹੈ ਨਹੀਂ ਸਰ।
ਫਿਰ ਇਹਨਾਂ ਨੇ ਕੀਤਾ ਵੀ ਆਹ ਜਿਹੜੀਆਂ ਲੋੜ ਦੀਆਂ ਚੀਜ਼ਾਂ ਇਹ ਨਾਲ ਰਹੇ ਦੋ ਦਿਨ। ਇਹ ਨਹੀਂ ਦੇਖਿਆ ਪਿੱਕਾ ਸਾਡੇ ਵਾਲਾ ਖਰਾਬ ਹੋ ਗਿਆ, ਕੰਮ ਨਹੀਂ ਕਰ ਰਿਹਾ ਉਹ।
ਹਾਂ, ਦਿਖਾ ਦਿਓ ਮਾੜਾ ਪਿੱਕਾ।
ਫਿਰ ਵੱਡਾ ਇਹ ਵੱਡੀ ਕੈਂਟਰ ਲੈ ਕੇ ਦਿੱਤੀ, ਸਤਾਰਾਂ ਲੱਖ ਦੀ ਬੋਟ ਵਿੱਕੀ ਭਾਜੀ ਲੈ ਕੇ ਦਿੱਤੀ। ਬਾਕੀ ਇਹ ਕਹਿ ਰਹੇ ਦੱਸੋ ਰਾਸ਼ਨ ਤੱਕ ਜੋ ਸਮਾਨ ਲੈ ਕੇ ਆਉਂਦੇ, ਭਰ ਕੇ ਆਉਂਦੇ, ਇਹੋ ਜਿਹੇ ਭਰਾਵਾਂ ਦੀ ਸਾਨੂੰ ਲੋੜ ਆ। ਤਾਂ ਪੈਸਾ ਤਾਂ ਬਹੁਤ ਆ ਵਿੱਕੀ ਭਾਕੇ ਕੋਲ, ਅਰਬਾਂ ਖਰਬਾਂ ਬੰਦੇ ਬੈਠੇ ਆ, ਪਰ ਜਿਗਰਾ ਕਿੱਥੋਂ ਲੈਣਾ? ਉਹ ਗਿੱਲ ਸਾਹਿਬ ਤੋਂ ਦੇਖਣ ਨੂੰ ਮਿਲਦਾ। ਅੱਜ ਹੈਰਾਨ ਕਰਤਾ ਗਿੱਲ ਸਾਹਿਬ ਨੇ ਸਾਰੇ ਪੰਜਾਬ ਨੂੰ, ਇਹ ਚੀਜ਼ਾਂ ਜਿਹੜੀਆਂ ਕਰਕੇ ਹੈਰਾਨ ਕਰਤਾ ਵਾਕਿਆ। ਤੇ ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰਾ ਵੱਡਾ ਭਰਾ ਸੋਈ ਭਾਜੀ, ਨਿਤਿਸ਼ ਭਾਜੀ ਅੱਜ ਪਹਿਲੀ ਵਾਰ ਮਿਲੇ। ਵਿੱਕੀ ਭਾਜੀ ਬੜਾ ਚੜ੍ਹਦੀ ਕਲਾ ਵਾਲਾ ਭਰਾ ਸਾਡਾ। ਤੇ ਵਿੱਕੀ ਭਾਜੀ ਦਾ ਗੱਲਾਂ ਹੀ ਕੀ, ਜਦੋਂ ਨਾ ਬੋਟ ਦੀ ਇੱਕ ਲੋੜ ਪੈ ਗਈ, ਮੈਨੂੰ ਕਹਿੰਦੇ ਦੱਸ ਕੀ ਕਰਨਾ, ਮੈਂ ਕਿਹਾ ਮੈਨੂੰ ਪਤਾ ਨਹੀਂ ਲੱਗਣ ਦਿੱਤਾ, ਉਹ ਤਾਂ ਕਰਕੇ ਇੱਕ ਬੋਟ ਭੇਜ।
ਕੱਲ
ਇਹ ਇਹੋ ਜਿਹੇ ਭਰਾਵਾਂ ਕਰਕੇ ਹੀ ਹਨਾ ਚੀਜ਼ਾਂ ਚੱਲਦੀਆਂ। ਹੁਣ ਜਿਹੜੀ ਆ ਰਹੀ ਆ ਇੱਧਰ ਗਿੱਲ ਸਾਹਿਬ ਵੱਲੋਂ ਆ ਰਹੀ, ਉਹ ਤਾਂ ਗੱਲ ਹੀ ਛੱਡ ਦੋ ਨਾ। ਜਿਹੜੀ ਚੀਜ਼ ਆ ਰਹੀ ਇਹ ਸਾਰੀਆਂ ਜਿਹੜਾ ਹੁਣ ਫਸਲਾਂ ਆ, ਇਹ ਮੈਂ ਪਹਿਲੇ ਪਿੰਡ ਵਾਲਿਆਂ ਨੂੰ ਕਰ ਲਿਆ ਸੀਗਾ ਵੀ ਗੱਲ ਗਿੱਲ ਸਾਹਿਬ ਕਰ ਲਈ। ਆਪਾਂ ਚਲੋ ਇੱਥੇ ਬੈਠ ਕੇ ਪਲੈਨਿੰਗ ਵੀ ਕਰਾਂਗੇ ਵੀ ਜਿਹੜੀ ਇੱਕ ਭਾਨੇ ਨੇ ਗੱਲ ਸਭ ਤੋਂ ਵੱਡੀ ਕੀਤੀ ਆ ਵੀ ਜਿਹੜੀਆਂ ਐਨਜੀਓ ਨੂੰ ਸਿਰ ਜੋੜਨ ਦੀ ਲੋੜ ਆ, ਉਹ ਵਾਕਿਆ ਹੀ ਜੋੜਨ ਦੀ ਲੋੜ ਆ। ਦੇਖੋ ਜੇ ਇੱਥੇ ਇੱਕ ਐਨਜੀਓ ਕਰ ਰਹੀ, ਉੱਥੇ ਦੂਜੀ ਐਨਜੀਓ ਆ ਜਾਣੀ, ਤੀਜੀ, ਕਿਉਂਕਿ ਨੁਕਸਾਨ ਵੱਡਾ ਆ ਪੂਰੇ ਪੰਜਾਬ ਦੇ ਵਿੱਚ। ਨੁਕਸਾਨ ਬਹੁਤ, ਸਰਕਾਰਾਂ ਦਾ ਹਰ ਫਰੰਟ ਤੇ ਫੇਲ ਆ। ਐਨਜੀਓ ਨੂੰ ਕੰਮ ਕਰਨਾ ਪੈਣਾ, ਪਰ ਕਰਨਾ ਤਰੀਕੇ ਨਾਲ ਪੈਣਾ ਤੇ ਆਪਾਂ ਵੇਸਟੇਜ ਨਾ ਕਰੀਏ, ਵੇਸਟੇਜ ਪੈਸਾ ਮਨੀ ਜਿਹੜੀ ਉਹ ਨਾ ਵਰਤੀਏ। ਦੇਖੋ ਲੋਕਾਂ ਦਾ ਦਸਵੰਧ ਆ, ਨੇਕ ਆਪਣੀਆਂ ਨੇਕ ਕਮਾਈਆਂ ਚੋਂ ਦਸਵੰਧ ਲੋਕ ਦਿੰਦੇ ਆ ਸਾਨੂੰ ਸੰਸਥਾਵਾਂ ਨੂੰ, ਤੇ ਪਰ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਭੀੜ ਦੇ ਵਿੱਚ ਜੋ ਬਣਦੀ ਉਹ ਕਰੀ ਜਾਈਏ।
ਮਨਜੋਤ, ਸੌਰੀ, ਜਿਵੇਂ ਹੁਣ ਕਿਸਾਨਾਂ ਦਾ ਆਪਾਂ ਨਾਲ ਆਪਣੇ ਮਜ਼ਦੂਰ ਭਾਈਚਾਰੇ ਨੂੰ ਵੀ ਬਰਾਬਰ, ਉਹਨਾਂ ਦਾ ਘਰ ਜਿਹੜਾ ਟੁੱਟਿਆ, ਉਹਨਾਂ ਨੂੰ ਕਿਵੇਂ ਪਲਾਨਿੰਗ ਬਣਾ ਕੇ ਅੱਗੇ ਕਰਨਾ, ਉਹ ਸਾਰੀ ਕਿਸਾਨ ਤੇ ਮਜ਼ਦੂਰ ਦੋਨੇ ਭਾਈਚਾਰਿਆਂ ਨੂੰ
ਹਾਂ, ਮਜ਼ਦੂਰ ਭਾਈਚਾਰੇ ਦਾ ਉਹਨਾਂ ਦੇ ਘਰ ਟੁੱਟੇ, ਉਹ ਬਸ ਆਹੀ ਇੱਕ ਸਰਵੇ ਸਰਵੇ ਕਰਕੇ ਉਹਨਾਂ ਨੂੰ ਉਹਨਾਂ ਨੂੰ ਆਪਾਂ ਨਾਲ।
ਤੁਸੀਂ ਆ ਥੋੜੇ ਦਿਨ ਵੇਖ ਲਓ, ਤੁਸੀਂ ਰੱਖ ਲਓ ਮੀਟਿੰਗ ਰੱਖ ਲਓ,
ਕਿਵੇਂ ਆਪਾਂ ਪੈਰਾਂ ਤੇ ਖੜਾ ਕਰਨਾ।
ਹਾਂ, ਮੀਟ ਆਪਾਂ ਮੀਟਿੰਗ ਭਾਨੇ ਦੀ ਅੱਜ ਮੇਰੀ ਇੱਕ ਸਵੇਰ ਦੀ ਡਿਸਕਸ ਭਾਨੇ ਨਾਲ ਇਹੀ ਗੱਲ ਚੱਲ ਰਹੀ।
ਕਿਤੇ ਸਾਂਝੇ ਥਾਂ ਰੱਖ ਲਓ।
ਆਪਾਂ ਇੱਕ ਸਿਰ ਜੋੜਨ ਦੀ ਗੱਲ ਆ, ਸਾਰੀਆਂ ਸੰਸਥਾਵਾਂ ਨੂੰ ਸੱਦਾ ਦੇਵਾਂਗੇ, ਸਿਰ ਜੋੜ ਕੇ ਬੈਠਾਂਗੇ। ਜਿਹੜੇ ਸਾਡੇ ਤੋਂ ਉੱਪਰ, ਆਪਾਂ ਤਾਂ ਸਿਰਫ ਸੁਣਨ ਆਉਣਾ ਤੁਹਾਨੂੰ, ਪਰ ਆਪਾਂ ਇੱਕ ਆਰਗੇਨਾਈਜ਼ ਕਰ ਸਕਦੇ ਹਾਂ। ਸਲਾਹ ਤੁਸੀਂ ਸਾਰੀਆਂ ਐਨਜੀਓ ਦੇ ਜਿਹੜੇ ਬਹੁਤ ਹੀ ਸੁਲਝਦਾਰ ਬੰਦੇ ਜਿਹੜੇ ਆ, ਉਹ ਵਿੱਚ ਬੈਠ ਕੇ ਸਾਨੂੰ ਸੁਝਾਅ ਦਿਓ।
ਕੱਲ ਨੂੰ ਤਾਂ ਆਪਾਂ ਤਰੀਕ ਪਾਵਾਂਗੇ, ਹੋ ਸਕਿਆ
ਸਾਡੀ ਇਹੀ ਬੇਨਤੀ ਆ, ਆਪਾਂ ਕਿਸੇ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਲੀਹਾਂ ਤੇ ਲੈ ਕੇ ਜਾਈਏ।
ਕੱਲ ਜਦੋਂ ਪਿੱਕਾ ਲਿਆ ਨਾ, ਮੈਂ ਮੋਹਾਲੀ ਤੋਂ ਆਉਣਾ ਸੀ ਭਾਈ, ਜਦੋਂ ਆਪਾਂ ਵੱਖਰੇ, ਮੈਂ ਜਦੋਂ ਮੋਹਾਲੀ ਤੋਂ ਆਉਂਦਾ ਸੀ, ਭਾਜੀ ਦਾ ਫੋਨ ਆ ਗਿਆ ਗਿੱਲ ਸਾਹਿਬ ਦਾ, ਆਂਦੇ ਵੀ ਪਿੱਕਾ ਲੈ ਲਿਆ ਪਰ ਮੈਨੂੰ ਕਮੀਆਂ ਲੱਗਦੀਆਂ।
ਹਾਂ,
ਮੈਂ ਕਿਹਾ ਕੀ? ਆਂਦੇ ਇੱਕ ਤੇ ਦਾ ਬੰਪਰ ਨਹੀਂ ਪਿਛਲੇ ਸਹੀ, ਉਹ ਉੱਚੇ ਨੀਵੇਂ ਥਾਂ ਤੇ ਨਾ ਜਾਣਾ, ਟਾਇਰ ਵੀ ਛੋਟੇ ਆ। ਮੈਨੂੰ ਕਹਿੰਦੇ ਛੇਤੀ ਆ ਇੱਥੇ ਆਪਣੇ ਜਲੰਧਰ। ਜਲੰਧਰ ਗਿਆ, ਮਗਰ ਪਚਾਸੀ ਹਜ਼ਾਰ ਦਾ ਬੰਪਰ ਟਾਇਰ ਲੱਗਦਾ।
ਕੋਈ ਸਾਹਿਬ ਮਾੜਾ ਦਿਖਾ ਦਿਓ ਨਾਲ ਨਾਲ ਨਾਲ
ਹਾਂ ਬਿਲਕੁਲ,
ਆ ਜਾਓ
ਨਾਲ।
ਦਿਖਾ ਦਿਖਾ ਲਓ ਉਹ ਉਹ ਹਾਂ
ਪਚਾਸੀ ਹਜ਼ਾਰ ਦਾ ਬੰਪਰ, ਟਾਇਰ ਵੱਡੇ, ਆਂਦੇ ਵੀ ਹੁਣ ਕਿ ਥੋੜਾ
ਬੜਾ ਸਾਈਡ ਤੇ ਹੋਏ ਦਿਖਾ ਦਿਓ।
ਆਹ ਸਾਈਡ ਤੇ ਹੋ ਜਾ ਬਾਈ, ਮਾੜਾ ਦਿਖਾ ਦੇ।
ਉੱਚਾ ਚਾਹੀਦਾ।
ਟੋਟਲ ਪਚਾਸੀ ਹਜ਼ਾਰ
ਹਾਂ, ਬੰਪਰ ਦਾ ਉਹੀ। ਹਾਂ, ਦੋ ਲੱਖ ਰੁਪਇਆ ਲੱਗ ਗਿਆ ਜੀ।
ਆਹ ਦਿਖਾ ਦਿਓ ਮਾੜਾ ਜਿਹਾ, ਆਹ ਲਿਖਿਆ ਵੀ ਦਿਖਾ ਦਿਓ। ਇੱਕ ਮਿੰਟ ਮਾੜਾ ਜਿਹਾ ਇੱਧਰ ਆ ਜਾਓ। ਆਹ ਲਿਖਿਆ ਵੀ
ਆਹ ਇਹਦੇ ਪਿੱਛੇ ਵੀ ਲਿਖਿਆ ਜੀ।
ਪਿੱਛੇ ਵੀ ਲਿਖਿਆ।
ਆ ਆ ਆ ਜਿਹੜਾ ਬੰਪਰ ਆ ਨਾ, ਇੱਕ ਕੁਇੰਟਲ ਦਾ ਆ ਭਾਨੇ ਵੀਰ,
ਬਾਈ, ਮਾੜਾ ਉਹ ਨਾ ਕਰੋ।
ਖੜ ਜਾ ਮਾੜਾ, ਮਾੜਾ ਉੱਪਰ ਜਾ।
ਇੱਕ ਇੱਕ ਕੁਇੰਟਲ ਦਾ। ਹਾਂ
ਮੈਂ ਜਹਾਜ਼ ਹੀ ਹੈ ਕੰਨ ਤੇ।
ਭਾਨੇ ਵੀਰ, ਇੱਕ ਇੱਕ ਕੁਇੰਟਲ ਦਾ ਬੰਪਰ ਪਚਾਸੀ ਹਜ਼ਾਰ ਦਾ ਬੰਪਰ, ਟਾਇਰ ਵੱਡੇ, ਛੋਟੀ।
ਆ ਆ ਵੀ ਵਿੱਚ ਕਰਾਇਆ ਬਾਅਦ ਚ ਕੰਮ ਆ।
ਦੋ ਲੱਖ ਰੁਪਇਆ ਟੋਟਲ ਲੱਗਾ
ਉਹ ਬੰਟੀ
ਬੰਪਰ ਤੇ।
ਵਿੱਚ ਵਿੱਚ ਪਾ ਮੈਨੂੰ ਕਹਿੰਦੇ ਦੇ- ਮੈਨੂੰ ਕਹਿੰਦੇ ਦੇ ਕੇ ਜਾਣਾ, ਸਿੱਟ ਕੇ ਨਹੀਂ ਜਾਣਾ। ਕਿੱਡੀ ਵੱਡੀ ਗੱਲ।
ਇੱਕ ਲੱਖ ਪੰਤਾਲੀ ਹਜ਼ਾਰ। ਉਹ ਕਹਿੰਦੀ ਗਿੱਲ ਸਾਹਿਬ ਨੂੰ ਪਸੰਦ ਆਈ ਜਾਂਦੀ ਨਹੀਂ ਕੰਮ ਬਤਾ ਕੇ ਨਹੀਂ ਤੇ ਇੱਕ ਪਹਿਲਾਂ ਹੁੰਦਾ ਵੀ ਲੈ ਕੇ ਦੇਤਾ ਜੀ, ਆਪਾਂ ਦਾਨ ਕਰਤਾ ਬਕਾਇਦਾ ਲਿਖਾ ਕੇ ਸਾਰਾ।
ਜੋ ਟਰੈਲੀ ਪਾਉਣੀ ਆ।
ਇੱਕ ਲੱਖ
ਸਾਈਡ ਤੇ ਹੋ ਜਾਓ, ਸਾਈਡ ਤੇ।
ਇਹ ਪੈਂਤੀ ਚਾਲੀ ਲੱਖ ਰੁਪਏ ਦੀ ਕੀਮਤ ਹੈ। ਨਹੀਂ ਨਹੀਂ, ਆਹ ਲਾਈ ਇੱਥੇ ਚਾਲੀ ਦੀ ਪੈ ਜੂਗਾ।
ਨੰਬਰ ਵੀ ਨੰਬਰ ਵੀ ਕਹਿੰਦੇ ਸਪੈਸ਼ਲ ਜਿਹੜਾ ਕਹਿਣਗੇ।
ਲੈ ਮੁੰਡੇ ਨੂੰ ਜਕਾਰਾ ਕੱਢ ਕੇ ਬੰਦੇ
ਉਹ ਆਪਣੇ ਹੀ ਬੰਦੇ ਇਹ।
ਸਾਰਿਆਂ ਦਾ ਜੀ ਬੋਲੇ ਸੋ ਨਿਹਾਲ।
ਗਿੱਲ ਸਾਹਿਬ ਆਜੋ।
ਪਰੀ ਪਰੀ ਆ ਫੜਿਓ।
ਮਾੜਾ ਗਾਣਾ, ਮਾੜਾ ਗਾਣਾ ਸੁਣਾ ਦਿਓ।
ਭਾਈ ਲੰਘ ਲੈਂਦੋ ਯਾਰ।
ਓਏ ਆਪਣੇ ਹੀ ਆ ਬੰਦੇ ਇਹ, ਆਪਣੇ ਹੀ ਆ।
ਇੱਧਰ ਇੱਧਰ ਮਾੜਾ ਮਾੜਾ ਆ ਗਾਣਾ ਸੁਣਾ ਦਿਓ ਲਵੇ ਮੈਂ ਕਰ
ਆ ਲੈ ਚਾਬੀ ਫੜਾ ਲੈਣੇ ਕਿ ਮੜਾ ਫੋਟੋ ਕਰ ਲੈ।
ਆ ਚਾਬੀ ਫੜਾਉਣਗੇ, ਨਾਲੇ ਗਾਣਾ ਗਾਣਾ ਸੁਣਾ ਦਿਓ ਜੀ।
ਆ ਚਾਬੀ ਫੜਾ ਲੈਣੇ।
ਬੋਲੇ ਸੋ ਨਿਹਾਲ।
ਵਿੱਕੀ ਭਾਜੀ ਆਓ, ਵਿੱਕੀ ਭਾਈ ਆਓ, ਮੜੇ ਆਓ।
ਵਿੱਕੀ ਆ ਜਾਓ ਬਾਈ।
ਮਾੜਾ।